ਗਿੱਦੜਬਾਹਾ ਹਲਕੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਤੇ ਲਗਾਤਾਰ ਸਿਆਸੀ ਸਮੀਕਰਨ ਆਏ ਦਿਨ ਬਦਲਦੇ ਹੋਏ ਨਜ਼ਰ ਆਉਂਦੇ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਆਪ ਸਭ ਨੂੰ ਪਤਾ ਹੀ ਹੈ ਕਿ ਕਿੰਨੀਆਂ ਘਟਨਾਕ੍ਰਮ ਜਿਹੜਾ ਰਾਜਨੀਤੀ ਦੇ ਵਿੱਚ ਵਾਪਰੀਆਂ। ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਹੜੇ ਕਿ ਥੰਮ੍ਹ ਮੰਨੇ ਜਾਂਦੇ ਸੀਗੇ ਅਕਾਲੀ ਦਲ ਦੇ, ਉਹ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਤੇ ਵੱਡਾ ਇਕੱਠ ਵੀ ਕਰ ਗਏ। ਅੱਜ ਵੀ ਸਥਿਤੀ ਹੈ, ਲੋਕਾਂ ਦਾ ਕਹਿਣਾ ਹੈ ਕਿ ਰਾਜੇ ਵੜਿੰਗ ਦੀ ਇੱਥੇ ਮਜ਼ਬੂਤ ਦੱਸੀ ਜਾ ਰਹੀ ਹੈ। ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਸੁਖਜਿੰਦਰ ਕੌਣੀ ਨੇ ਵੀ ਵੱਡਾ ਇਕੱਠ ਕੀਤਾ ਪਿੰਡ ਦੋਦਾ ਦੇ ਵਿੱਚ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੀ ਉੱਥੇ ਬੁਲਾਇਆ। ਭਾਵੁਕ ਵੀ ਹੋਏ ਸਟੇਜ ਦੇ ਉੱਪਰ ਸੁਖਜਿੰਦਰ ਸਿੰਘ ਕੌਣੀ ਔਰ ਕਹਿਣਾ ਸੀਗਾ ਕਿ ਮੇਰੇ ਜਿਹੜੇ ਇਹ ਇੰਨੇ ਵਰਕਰ ਹੈ, ਜਿਹੜੇ ਮੈਂ ਤੀਲਾ ਤੀਲਾ ਕਰਕੇ ਜੋੜੇ ਆ ਇੰਨੇ ਇੰਨੇ ਸਾਲਾਂ ਦੇ ਵਿੱਚ, ਔਰ ਇਹਨਾਂ ਨੂੰ ਕਿਤੇ ਪਿੱਠ ਨਾ ਵਿਖਾ ਦਿਓ, ਕਿਤੇ ਇਹਨਾਂ ਨੂੰ ਤੁਸੀਂ ਪਿੱਛੇ ਨਾ ਕਰ ਦਿਓ। ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਵੀ ਵਾਅਦਾ ਕਰਕੇ ਆਏ ਆ ਕਿ ਭਾਈ ਤੁਹਾਡੇ ਇਹਨਾਂ ਵਰਕਰਾਂ ਨੂੰ ਅਸੀਂ ਸਿਰ ਤੇ ਬਿਠਾ ਕੇ ਰੱਖਾਂਗੇ, ਅੱਗੇ ਲਾ ਕੇ ਰੱਖਾਂਗੇ, ਅਸੀਂ ਪਿੱਛੇ ਰਵਾਂਗੇ। ਤਾਂ ਪ੍ਰਿਤਪਾਲ ਸ਼ਰਮਾ ਜਿਹੜੇ ਹਾਲੇ ਤੱਕ ਉਹ ਸਾਹਮਣੇ ਨਹੀਂ ਆਏ ਹੈ, ਮੀਡੀਆ ਦੇ ਸਾਹਮਣੇ ਵੀ ਨਹੀਂ ਆਏ ਹੈ ਔਰ ਸਿੱਧੇ ਰੂਪ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਬਾਰੇ ਵੀ ਉਹਨਾਂ ਨੇ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈ। ਹਲਕਾ ਇੰਚਾਰਜ ਹੈ, ਆਪਣੇ ਕੰਮਕਾਜ ਸਾਂਭ ਰਹੇ ਹੈ, ਗਲੀਆਂ ਨਾਲੀਆਂ ਦਾ ਕੰਮ ਚੱਲੀ ਜਾਂਦਾ ਹੈ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ, ਉਹ ਲਗਾਤਾਰ ਸਾਂਭ ਰਹੇ ਹੈ। ਦੋ ਤਿੰਨ ਦਿਨ ਹਲਕੇ ਚੋਂ ਗਾਇਬ ਵੀ ਰਹੇ ਹੈ, ਮੀਟਿੰਗਾਂ ਕਰ ਰਹੇ ਹੈ ਪਿੰਡਾਂ ਦੇ ਵਿੱਚ ਵਰਕਰਾਂ ਨਾਲ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਵੱਡਾ ਇਕੱਠ ਕਰ ਲੈਣ ਔਰ ਦੇਖਣਾ ਹੀ ਹੋਊਗਾ ਕਿ ਉਹ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਸਿੱਧਾ ਸਿੱਧਾ ਸਮਰਥਨ ਦਿੰਦੇ ਆ ਜਾਂ ਕੋਈ ਹੋਰ ਫੈਸਲਾ ਲੈਂਦੇ ਆ। ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਦੇਖਣਾ ਪਵੇਗਾ। ਦੂਜੇ ਪਾਸੇ ਗੱਲ ਕਰੀਏ ਤਾਂ ਰਾਜਾ ਵੜਿੰਗ ਵੀ ਜਿਹੜੇ ਉਹ ਕਾਫੀ ਐਕਟਿਵ ਹੋ ਚੁੱਕੇ ਹੁਣ ਗਿੱਦੜਬਾਹਾ ਦੇ ਵਿੱਚ, ਜਿੱਥੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਲਗਾਤਾਰ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਵਿਚਰ ਰਹੇ ਆ, ਤਾਂ ਹੁਣ ਰਾਜਾ ਵੜਿੰਗ ਵੀ ਲਗਾਤਾਰ ਪਿਛਲੇ ਦੋ ਦਿਨਾਂ ਤੋਂ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਹੈ। ਔਰ ਰਾਜਾ ਵੜਿੰਗ ਦੀ ਜਿਹੜੀ ਲੋਕ ਸਟੰਟਬਾਜ਼ੀ ਕਹਿੰਦੇ ਆ ਉਹਨੂੰ, ਤਾਂ ਰਾਜਾ ਵੜਿੰਗ ਪਿੰਡਾਂ ਦੇ ਵਿੱਚ ਮੀਟਿੰਗ ਵੀ ਰੱਖਦੇ ਆ, ਜਿੱਥੇ ਕਿਤੇ ਇਕੱਠ ਦੇਖਦੇ ਆ ਸੱਥ ਦੇ ਵਿੱਚ ਜਾਂ ਕੋਈ ਨਰੇਗਾ ਮਜ਼ਦੂਰ ਹੈ ਤਾਂ ਸੱਥ ਦੇ ਵਿੱਚ ਵੀ ਰਾਜਾ ਵੜਿੰਗ ਆ ਕੇ ਬੈਠ ਜਾਂਦੇ ਆ ਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ ਉਸ ਤਰੀਕੇ ਦੇ ਨਾਲ। ਤਾਂ ਰਾਜਾ ਵੜਿੰਗ ਕੋਈ ਵੀ ਮੌਕਾ ਜਿਹੜੀ ਉਹ ਸਿਆਸਤ ਕਰਨ ਦਾ ਉਹਨਾਂ ਦਾ ਮੰਨਿਆ ਜਾਂਦਾ ਕਿ ਰਾਜਾ ਵੜਿੰਗ ਹੈ, ਜਿੱਥੋਂ ਦੀ ਵੀ ਲੰਘਦੇ, ਇਹ ਨਹੀਂ ਵੀ ਗੱਡੀਆਂ ਆਈਆਂ ਤੇ ਲੰਘ ਗਈਆਂ, ਜਿੱਥੇ ਵੀ ਉਹਨੂੰ ਕੋਈ ਮਾੜਾ ਮੋਟਾ ਇਕੱਠ ਨਜ਼ਰ ਆਉਂਦਾ ਤਾਂ ਰਾਜਾ ਵੜਿੰਗ ਉੱਥੇ ਵਿੱਚ ਆ ਕੇ ਬਹਿ ਜਾਂਦੇ ਆ। ਤਾਂ ਰਾਜਾ ਵੜਿੰਗ ਜਿਹੜੇ ਲਗਾਤਾਰ ਉਹ ਸਰਗਰਮੀ ਵਧਾ ਚੁੱਕੇ ਹੈ, ਵਰਕਰਾਂ ਦੇ ਨਾਲ ਮੀਟਿੰਗਾਂ ਵੀ ਕਰ ਰਹੇ ਆ ਕਿ ਭਾਈ ਜੇਕਰ ਕਿਸੇ ਨੂੰ ਗੁੱਸਾ ਗਿਲਾ ਹੈ ਤਾਂ ਰਾਜਾ ਵੜਿੰਗ ਉਹਨਾਂ ਨੂੰ ਹੁਣ ਮਨਾ ਵੀ ਰਹੇ ਆ ਪਿੰਡਾਂ ਦੇ ਵਿੱਚ। ਦੂਜੇ ਪਾਸੇ ਵਰਕਰਾਂ ਨੂੰ ਵੀ ਲਗਾਤਾਰ ਇਹ ਹਦਾਇਤਾਂ ਕਰ ਰਹੇ ਆ ਕਿ ਭਾਈ ਹੁਣ ਡਿੰਪੀ ਢਿੱਲੋਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਾਰਾਜ਼ ਹੈ ਤਾਂ ਉਹਨਾਂ ਨੂੰ ਵੀ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰੋ। ਤੇ ਦੂਜੇ ਪਾਸੇ ਡਿੰਪੀ ਢਿੱਲੋਂ ਦੀ ਆਮਦ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨਾਰਾਜ਼ ਹੈ ਤਾਂ ਉਹਨਾਂ ਨੂੰ ਵੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਜਾਵੇ। ਤਾਂ ਰਾਜਾ ਵੜਿੰਗ ਦੀ ਅੱਖ ਹੁਣ ਇਹਨਾਂ ਦੋਨਾਂ ਪਾਰਟੀਆਂ ਤੇ ਵਰਕਰਾਂ ਤੇ ਹੈ ਕਿ ਜਿਹੜੀਆਂ ਨਾਰਾਜ਼ ਧਿਰਾਂ ਜਾਂ ਨਾਰਾਜ਼ ਵਰਕਰ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਤਾਂ ਇੱਥੋਂ ਕਾਂਗਰਸ ਦੀ ਸਥਿਤੀ ਜਿਹੜੀ ਉਹ ਮਜ਼ਬੂਤ ਹੁੰਦੀ ਹੋਈ ਨਜ਼ਰ ਆਉਂਦੀ ਹੈ। ਦੂਜੇ ਪਾਸੇ ਪੰਥਕ ਧਿਰਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਇਕਜੁੱਟ ਨਜ਼ਰ ਨਹੀਂ ਆ ਰਹੀਆਂ, ਜਿੱਥੇ ਕਿ ਭਾਈ ਸੁਖਰਾਜ ਸਿੰਘ ਬੀਤੇ ਦਿਨੀ ਐਲਾਨ ਕਰ ਗਿਆ ਕਿ ਉਹ ਚੋਣ ਲੜਨਗੇ, ਜੋ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤਰ ਹੈ, ਉਹ ਤਾਂ ਐਲਾਨ ਕਰ ਚੁੱਕੇ ਹੈ ਕਿ ਭਾਈ ਅਸੀਂ ਇੱਥੋਂ ਚੋਣ ਲੜਾਂਗੇ। ਤਾਂ ਦੂਜੇ ਪਾਸੇ ਦੀਪ ਸਿੱਧੂ ਦੇ ਭਰਾ ਵੀ ਜਿਹੜੇ ਲਗਾਤਾਰ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਵਿਚਰ ਰਹੇ ਹੈ, ਤਾਂ ਕਹਿਣਾ ਇਹ ਹੈ ਕਿ ਹੋ ਸਕਦਾ ਉਹ ਵੀ ਮੈਦਾਨ ਦੇ ਵਿੱਚ ਆਉਣ, ਚੋਣ ਲੜਨ। ਤਾਂ ਭਾਈ ਸਤਵੰਤ ਸਿੰਘ ਦੇ ਭਤੀਜੇ ਦੀ ਵੀ ਚਰਚਾ ਚੱਲ ਰਹੀ ਹੈ ਕਿ ਉਹ ਵੀ ਗਿੱਦੜਬਾਹਾ ਤੋਂ ਚੋਣ ਲੜਨ ਦੇ ਇੱਛੁਕ ਹੈ। ਤਾਂ ਦੂਜੇ ਪਾਸੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੇਕੇ, ਤਾਂ ਪਹਿਲਾਂ ਹੀ ਹੋ ਹੋ ਚੁੱਕਿਆ ਸੀ ਕਿ ਉਹ ਚੋਣ ਲੜਨਗੇ। ਤਾਂ ਕਿਤੇ ਨਾ ਕਿਤੇ ਚਾਰ ਨਾਂ ਤਾਂ ਖੁੱਲ੍ਹ ਕੇ ਸਾਹਮਣੇ ਆ ਚੁੱਕੇ ਆ। ਹੋਰ ਵੀ ਪੰਥਕ ਧਿਰਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ ਕਿ ਗਿੱਦੜਬਾਹਾ ਦੇ ਵਿੱਚ ਚੋਣ ਲੜਨਾ ਕਿਹੜੇ ਕਿਹੜੇ ਚਾਹੁੰਦੇ ਆ। ਪਰ ਜੇਕਰ ਪੰਥਕ ਧਿਰਾਂ ਉਹ ਇਕਜੁੱਟ ਹੋ ਕੇ ਇੱਕ ਸਾਂਝਾ ਉਮੀਦਵਾਰ ਦੇ ਦਿੰਦੀਆਂ ਤਾਂ ਹੋ ਸਕਦਾ ਹੈ ਪੰਥਕ ਵੋਟ ਆ ਜਿਹੜੀ ਉਹ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਣਾ, ਨਹੀਂ ਅਦਰਵਾਈਜ਼ ਜਿੰਨੇ ਇੱਥੇ ਉਮੀਦਵਾਰ ਵੱਧ ਖੜ੍ਹੇ ਹੋਣਗੇ ਤਾਂ ਕਿਤੇ ਨਾ ਕਿਤੇ ਫਾਇਦਾ ਜਿਹੜਾ ਉਹ ਕਾਂਗਰਸ ਪਾਰਟੀ ਵੱਲ ਜਾਂਦਾ ਹੋਇਆ ਨਜ਼ਰ ਆਊਗਾ। ਕਿਉਂਕਿ ਜਦੋਂ ਕੋਈ ਬੰਦਾ ਪਾਰਟੀ ਛੱਡਦਾ ਜਾਂ ਕੋਈ ਲੀਡਰ ਪਾਰਟੀ ਛੱਡਦਾ ਤਾਂ ਉਹਦੇ ਮਗਰ ਸਾਰੀ ਵੋਟ ਪਾਰਟੀ ਨਹੀਂ ਛੱਡਦੀ ਹੁੰਦੀ। ਜੇਕਰ ਉਹ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਉੱਥੋਂ ਵੀ ਵੋਟਾਂ ਜਿਹੜੀਆਂ ਉਹ ਨਾਰਾਜ਼ ਹੁੰਦੀਆਂ। ਚਰਚਾ ਇਹ ਵੀ ਚੱਲ ਰਹੀ ਹੈ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਮਿਲੇਗੀ, ਟਿਕਟ ਸੁਖਜਿੰਦਰ ਕੌਣੀ, ਪ੍ਰਿਤਪਾਲ ਸ਼ਰਮਾ ਜਾਂ ਫਿਰ ਕਿਸੇ ਹੋਰ ਤੀਜੇ ਬੰਦੇ ਨੂੰ ਜਿਹੜੀ ਉਹ ਟਿਕਟ ਦਿੱਤੀ ਜਾ ਸਕਦੀ ਹੈ। ਬਚਿੱਤਰ ਧਾਲੀਵਾਲ ਵੀ ਦਾਅਵੇਦਾਰੀ ਰੱਖਦੇ ਆ, ਹੋਰ ਵੀ ਬਹੁਤ ਦਾਅਵੇਦਾਰ ਹੈ, ਪਰ ਇਹ ਹੋਵੇਗਾ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਇੱਕ ਇਹ ਸਿਆਸਤ ਰਹੀ ਹੈ ਕਿ ਜੋ ਵੀ ਬਾਹਰੋਂ ਆਉਂਦਾ ਹੈ ਕੈਂਡੀਡੇਟ ਉਹਨੂੰ ਪਹਿਲ ਦੇ ਆਧਾਰ ਤੇ ਟਿਕਟ ਦਿੱਤੀ ਜਾਂਦੀ ਹੈ। ਜਿਵੇਂ ਕਿ ਆਪਾਂ ਜਲੰਧਰ ਦੇ ਵਿੱਚ ਦੇਖਿਆ ਸੀਗਾ ਕਿ ਰਿੰਕੂ ਨੂੰ ਟਿਕਟ ਦਿੱਤੀ ਗਈ ਸੀ ਲੋਕ ਸਭਾ ਦੀ, ਉਹ ਟਿਕਟ ਲੈ ਕੇ ਭੱਜ ਗਏ ਸਨ। ਫਿਰ ਵੀ ਆਮ ਆਦਮੀ ਪਾਰਟੀ ਕਿਸੇ ਬਾਹਰੀ ਕੈਂਡੀਡੇਟ ਦਾ ਇੰਤਜ਼ਾਰ ਕਰਦੀ ਰਹੀ, ਆਪਣੇ ਕਿਸੇ ਵਰਕਰ ਨੂੰ ਜਿਹੜਾ ਉਹਨਾਂ ਨੇ ਟਿਕਟ ਨਹੀਂ ਦਿੱਤੀ ਸੀਗੀ। ਤਾਂ ਫਿਰ ਵੀ ਬਾਹਰੋਂ ਉਮੀਦਵਾਰ ਸ਼ਾਮਲ ਕੀਤਾ, ਉਹਨੂੰ ਟਿਕਟ ਦਿੱਤੀ। ਤਾਂ ਟਿਕਟ ਤਾਂ ਲਗਭਗ ਡਿੰਪੀ ਢਿੱਲੋਂ ਦੀ ਤੈਅ ਮੰਨੀ ਜਾ ਰਹੀ ਹੈ, ਪਰ ਹਾਲੇ ਤੱਕ ਜਿਹੜੇ ਵਰਕਰ ਹੈ, ਜਿਹੜੇ ਪੁਰਾਣੇ ਜੁੜੇ ਹੋਏ, ਉਹਨਾਂ ਦੀਆਂ ਆਸਾਂ ਉਮੀਦਾਂ ਹੈਗੀਆਂ ਕਿ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਮਿਲੂਗੀ। ਤਾਂ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਣਾ ਹੋਊਗਾ ਕਿ ਡਿੰਪੀ ਢਿੱਲੋਂ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਭਾਈ ਕੋਈ ਵੀ ਵੱਡਾ ਲੀਡਰ ਜਦੋਂ ਪਾਰਟੀ ਛੱਡ ਕੇ ਜਾਂਦਾ ਹੈ ਤਾਂ ਉਹ ਕਮਿਟਮੈਂਟ ਕਰਕੇ ਹੀ ਜਾਂਦਾ ਕਿ ਭਾਈ ਟਿਕਟ ਲੜਨੀ ਹੈ ਜਾਂ ਕੋਈ ਹੋਰ ਸਮਝੌਤਾ ਹੁੰਦਾ ਕਿਸੇ ਵੀ ਤਰੀਕੇ ਦਾ, ਤਾਂ ਉਹ ਤਾਂ ਅੰਦਰ ਖਾਤੇ ਹੁੰਦਾ ਹੀ ਹੈ। ਇਹ ਤਾਂ ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ 'ਚ ਡਿੰਪੀ ਢਿੱਲੋਂ ਨੂੰ ਟਿਕਟ ਮਿਲਦੀ ਹੈ, ਸੁਖਜਿੰਦਰ ਕੌਣੀ ਨੂੰ ਟਿਕਟ ਮਿਲਦੀ ਹੈ, ਜਾਂ ਫਿਰ ਪ੍ਰਿਤਪਾਲ ਸ਼ਰਮਾ ਜਿਹੜੇ ਪਿਛਲੀ ਵਾਰੀ ਚੋਣ ਲੜ ਚੁੱਕੇ ਹੈ ਉਹ ਫਿਰ ਆਪਣੀ ਜਿਹੜੀ ਦਾਅਵੇਦਾਰੀ ਬਚਾਉਣ ਦੇ ਵਿੱਚ ਕਿੰਨੇ ਕੁ ਕਾਮਯਾਬ ਰਹਿੰਦੇ ਆ। ਤਾਂ ਗਿੱਦੜਬਾਹਾ ਦੇ ਸਿਆਸੀ ਸਮੀਕਰਨ ਉਹ ਲਗਾਤਾਰ ਬਦਲਦੇ ਹੋਏ ਜਿਹੜੇ ਨਜ਼ਰ ਆ ਰਹੇ ਹੈ, ਤੇ ਰਾਜਾ ਵੜਿੰਗ ਪੂਰੀ ਐਕਟਿਵ ਹੁਣ ਗਿੱਦੜਬਾਹਾ ਦੇ ਵਿੱਚ ਹੋ ਚੁੱਕੇ ਹੈ। ਤੁਹਾਨੂੰ ਕੀ ਲੱਗਦਾ ਕਿ ਗਿੱਦੜਬਾਹਾ ਦੀ ਸਥਿਤੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਵੇਗੀ, ਕੀ ਸਿਆਸੀ ਸਮੀਕਰਨ ਹੋਣਗੇ, ਇਹ ਤਾਂ ਹੁਣ ਦੇਖਣਾ ਪਵੇਗਾ। ਗੱਲ ਨਾਲ ਨਾਲ ਮਨਪ੍ਰੀਤ ਬਾਦਲ ਦੀ ਵੀ ਕਰ ਲੈਂਦੇ ਹਾਂ ਕਿ ਉਹਨਾਂ ਨੇ ਵੀ ਕੋਠੀ ਸਵਾਰ ਲਈ, ਕਹਿੰਦੇ ਕੋਠੀ ਦੇ ਵਿੱਚ ਉਹਨਾਂ ਨੇ ਆਪਦਾ ਸਾਫ਼ ਸਫਾਈ ਕਰ ਲਈ ਹੈ ਔਰ ਗਿੱਦੜਬਾਹਾ ਦੇ ਵਿੱਚ ਐਕਟੀਵਿਟੀਆਂ ਵਧਾ ਦਿੱਤੀਆਂ। ਜਿਵੇਂ ਡਿੰਪੀ ਢਿੱਲੋਂ ਕਹਿੰਦੇ ਕਿ ਭਾਈ ਮੈਂ ਤਾਂ ਤਾਂ ਹੀ ਪਾਰਟੀ ਛੱਡੀ ਹੈ ਕਿ ਉਹ ਜਿੱਥੇ ਮੈਂ ਮੀਟਿੰਗ ਰੱਖਦਾ ਉੱਥੇ ਮਨਪ੍ਰੀਤ ਬਾਦਲ ਵੀ ਪਹੁੰਚ ਜਾਂਦੇ ਆ, ਕਿਉਂਕਿ ਉਹਨਾਂ ਦੀ ਪਕੜ ਅਕਾਲੀ ਦਲ ਅਤੇ ਕਾਂਗਰਸ ਦੋਨੇ ਤਰੀਕਾਂ ਦੇ ਵਰਕਰਾਂ ਤੇ ਜਿਹੜੀ ਉਹ ਪਕੜ ਆ ਜਿਹੜੀ ਉਹ ਮਨਪ੍ਰੀਤ ਬਾਦਲ ਦੀ ਵੀ ਇੱਥੇ ਮਜ਼ਬੂਤ ਹੈ। ਤਾਂ ਮਨਪ੍ਰੀਤ ਬਾਦਲ ਦੇਖਣਾ ਹੋਵੇਗਾ ਕਿ ਕਿੰਨੀ ਕੁ ਵੋਟ ਆ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਵੱਲ ਲੈ ਕੇ ਜਾਂਦੇ ਆ, ਜਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੋਂ ਜੇਕਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਆ ਗਿੱਦੜਬਾਹਾ ਦੇ ਵਿੱਚ ਤਾਂ ਉਹ ਹੋ ਸਕਦਾ ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਣ, ਨਹੀਂ ਤਾਂ ਜਿਹੜੀ ਅਕਾਲੀ ਦਲ ਦੀ ਵੋਟ ਆ ਜ਼ਿਆਦਾਤਰ ਡਿੰਪੀ ਢਿੱਲੋਂ ਨਾਲ ਜਾਂ ਫਿਰ ਕੁਝ ਵਰਕਰ ਆ ਉਹ ਕਾਂਗਰਸ ਪਾਰਟੀ ਦਾ ਵੀ ਜਿਹੜਾ ਉਹ ਰੁੱਖ ਉਹ ਕਰ ਸਕਦੇ ਆ। ਪਰ ਜੇਕਰ ਸੁਖਬੀਰ ਬਾਦਲ ਇੱਥੇ ਪਹੁੰਚ ਜਾਂਦੇ ਆ ਤਾਂ ਹੋ ਸਕਦਾ ਟਕਸਾਲੀ ਅਕਾਲੀ ਵਰਕਰ ਆ ਜਿਹੜੇ ਉਹ ਪਾਰਟੀ ਦੇ ਵਿੱਚ ਹੀ ਕਾਇਮ ਰਹਿ ਸਕਣ। ਰੋਜੀ ਬਰਕੰਦੀ ਦੀਆਂ ਸਰਗਰਮੀਆਂ ਵੀ ਗਿੱਦੜਬਾਹਾ ਦੇ ਵਿੱਚ ਵੱਧ ਦੇਖਣ ਨੂੰ ਮਿਲੀਆਂ। ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਰੋਜੀ ਬਰਕੰਦੀ ਜੀ ਨੂੰ ਇੱਥੋਂ ਮੈਦਾਨ ਦੇ ਵਿੱਚ ਉਤਾਰਨ, ਪਰ ਸੁਖਬੀਰ ਸਿੰਘ ਬਾਦਲ ਦੇ ਆਉਣ ਤੋਂ ਬਿਨਾਂ ਅਕਾਲੀ ਦਲ ਨੂੰ ਜ਼ਿਆਦਾ ਵੋਟ ਪੈਂਦੀ ਹੋਈ ਇਸ ਹਲਕੇ ਵਿੱਚ ਨਜ਼ਰ ਨਹੀਂ ਆਉਂਦੀ।